ਪੰਜਾਬੀਓ, Kangana Ranaut ਆ ਜਿਹੜੀ ਕਿ ਕਸੂਤੀ ਫਸ ਚੁੱਕੀ ਹੈ। ਜਿਵੇਂ ਕਿ ਹੁਣ ਪੰਜਾਬ ਦੇ ਵਿੱਚ ਇੱਕ ਫਿਲਮ ਜਿਹੜੀ ਕਿ ਰਿਲੀਜ਼ ਹੋਣ ਜਾ ਰਹੀ ਹੈ, ਜਿਹੜੀ ਕਿ ਬਣਾਈ ਹੈ ਆਪਣੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਤੇ, ਜਿਹੜੇ ਕਿ 1984 ਨੂੰ ਲੈ ਕੇ ਇਹ ਫਿਲਮ ਬਣੀ ਹੈ। ਤੇ ਫਿਲਮ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਬਹੁਤ ਹੀ ਮਾੜੀ ਛਵੀ ਦਿਖਾਈ ਗਈ ਹੈ, ਨੀਵਾਂ ਦਿਖਾਇਆ ਗਿਆ। ਜਿਹੜੀ Kangana Ranaut ਆ, ਉਹਨੂੰ ਹੁਣ ਮੈਂ ਤੁਹਾਨੂੰ ਦੱਸ ਸਕਦਾ ਵੀ ਯਾਰ, ਇਹਨੇ ਇੱਕ ਬੀੜਾ ਹੀ ਚੱਕ ਲਿਆ ਸਿੰਘਾਂ ਦੇ ਖਿਲਾਫ। ਜਿਹੜਾ ਥੱਪੜ ਵੱਜਿਆ ਸੀ ਨਾ ਚੰਡੀਗੜ੍ਹ ਏਅਰਪੋਰਟ ਤੇ, ਉਹ ਤੁਹਾਨੂੰ ਸਾਰਿਆਂ ਨੂੰ ਯਾਦ ਹੈ। ਪਰ ਹੁਣ ਗੱਲ ਬੜੀ ਗੰਭੀਰ ਹੋ ਚੁੱਕੀ ਹੈ। ਜਿਵੇਂ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਖਿਲਾਫ ਇੱਕ ਮੁਹਿੰਮ ਚੱਲੀ ਹੈ, ਸਿੰਘਾਂ ਦੇ ਖਿਲਾਫ ਹੀ ਚੱਲ ਦਿੱਤੀ ਹੈ ਪੂਰੇ ਮਤਲਬ ਸਿੱਖ ਸਮਾਜ ਦੇ ਲਈ ਕਹਿ ਸਕਦੇ ਹਾਂ। ਪਰ ਹੁਣ ਸਿੰਘਾਂ ਨੇ ਅਲਟੀਮੇਟਮ ਦੇ ਦਿੱਤਾ ਹੈ। ਅਸੀਂ ਵੀ ਕਹਿੰਦੇ ਆ, ਵਿਰੋਧ ਕਰਦੇ ਆ, ਅਸੀਂ ਪੰਜਾਬ ਦੇ ਵਿੱਚ ਰਹਿਣ ਵਾਲੇ ਵਾਸੀ ਆ, ਸਿੱਖ ਵੀ ਆ ਤੇ ਸਿੰਘ ਵੀ ਆ। ਅਸੀਂ ਇਹ ਗੱਲ ਕਹਿੰਦੇ ਆ ਵੀ ਜੇਕਰ Kangana Ranaut ਨੇ ਇਹ ਫਿਲਮ ਰਿਲੀਜ਼ ਕਰਵਾ ਕੇ ਤੇ ਪੰਜਾਬ ਦੇ ਵਿੱਚ ਇਹ ਫਿਲਮ ਲੱਗੀ, ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਸਿਨੇਮੇ ਵਾਲਿਆਂ ਨੂੰ ਵੀ ਤੇ ਇਹਨਾਂ ਦੇ ਫਿਲਮਾਂ ਦੇ ਡਾਇਰੈਕਟਰਾਂ ਨੂੰ ਵੀ, ਬੰਬੇ ਵਾਲਿਆਂ ਨੂੰ ਵੀ, ਪੰਜਾਬ ਦੇ ਵਿੱਚ ਜੇ ਅਗਰ ਇਹ ਫਿਲਮ ਲੱਗੀ ਤਾਂ ਫਿਰ ਪੰਜਾਬ ਦੇ ਵਿੱਚ ਮੂਵਮੈਂਟ ਹੋਣਾ ਤੈਅ ਆ। ਤੇ ਜੇ ਪੰਜਾਬ ਦੇ ਵਿੱਚ ਮੂਵਮੈਂਟ ਹੁੰਦੀ ਹੈ ਤਾਂ ਇਸ ਦੇ ਪਰਿਣਾਮ ਤੁਹਾਨੂੰ ਸਾਰਿਆਂ ਨੂੰ ਭੋਗਣੇ ਪੈਣਗੇ, ਕਿਉਂਕਿ ਸਿੱਖ ਸਮਾਜ ਦੇ ਨਾਲ ਜੁੜੀ ਹੋਈ ਜਿਹੜੀ ਗੱਲਬਾਤ ਹੈ ਇਹਦੇ ਵਿੱਚ, ਉਹਨੂੰ ਬੜਾ ਹੀ ਨੀਵਾਂ ਦਿਖਾਇਆ ਗਿਆ। ਜਿਹੜਾ ਕਿਰਦਾਰ ਰੋਲ ਕੀਤਾ ਗਿਆ ਆਪਣਾ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ, ਉਹ ਬੜਾ ਹੀ ਨੀਵਾਂ ਦਿਖਾਇਆ ਗਿਆ। ਤੇ Kangana Ranaut ਨੇ ਆਪ ਉਹਦੇ ਵਿੱਚ ਕੀਤਾ ਰੋਲ ਇੰਦਰਾ ਗਾਂਧੀ ਦਾ। ਕੰਗਣਾ, ਤੁਹਾਨੂੰ ਪਤਾ ਹੋਣਾ ਚਾਹੀਦਾ ਤੈਨੂੰ ਵੀ ਜਿਹੜਾ ਚਲੋ ਤੇਰੇ ਉਦੋਂ ਥੱਪੜ ਵੱਜਿਆ ਸੀ, ਚਲੋ ਤਾਂ ਤੇਰਾ ਹਿਸਾਬ ਕਿਤਾਬ ਹੋ ਗਿਆ, ਪਰ ਹੁਣ ਗੱਲ ਕੀ ਹੈ? ਗੱਲ ਇਹ ਹੈ ਵੀ ਜੇਕਰ ਤੂੰ ਹੁਣ ਫਿਲਮ ਲਵਾਏਂਗੀ ਜਾਂ ਰਿਲੀਜ਼ ਕਰਵਾਏਂਗੀ, ਤੈਨੂੰ ਲੱਗਦਾ ਵੀ ਮੈਂ ਸਿੱਖਾਂ ਦੀ ਛਵੀ ਖਰਾਬ ਕਰ ਦੂੰਗੀ, ਪਰ ਅਸੀਂ ਇਹ ਨਹੀਂ ਹੋਣ ਦਿੰਦੇ, ਕਿਉਂਕਿ ਸਾਡੇ ਜ਼ਮੀਰ ਦੇ ਨਾਲ ਜੁੜੀ ਹੋਈ, ਸਾਡੀ ਜ਼ਿੰਦਗੀ ਦੇ ਨਾਲ ਜੁੜੀ ਹੋਈ ਗੱਲਬਾਤ ਹੈ। ਪਰ ਅਸੀਂ ਤੈਨੂੰ ਦੱਸਣਾ ਚਾਹੁੰਦੇ ਹਾਂ ਵੀ ਹੋ ਸਕਦਾ ਕੋਈ ਪੰਜਾਬ ਦੇ ਵਿੱਚ ਐਸੀ ਮੂਵਮੈਂਟ ਪੈਦਾ ਹੋ ਜੇ ਸਾਡੇ ਨੌਜਵਾਨਾਂ ਦੁਆਰਾ ਕਿ ਤੁਹਾਡੇ ਬੰਬੇ ਦੇ ਵਿੱਚ ਇੱਕ ਐਸਾ ਪ੍ਰਦਰਸ਼ਨ ਚੱਲੂਗਾ ਸਿੰਘਾਂ ਦਾ, ਤੁਸੀਂ ਫਿਲਮਾਂ ਬਣਾਉਣੀਆਂ ਭੁੱਲ ਜਾਓਗੇ ਸਿੱਖੀ ਦੇ ਉੱਤੇ, ਕਿਉਂਕਿ ਇਹਦੇ ਨਾਲ ਸਾਡਾ ਜਿਹੜਾ ਕਿ ਗੁਰੂ ਦੇ ਸਾਹਿਬ ਨੇ, ਇਹ ਸਾਡਾ ਗੁਰੂ ਗ੍ਰੰਥ ਸਾਹਿਬ ਸਾਡਾ ਤਾਜ ਨੇ, ਸਾਡੇ ਸਿਰ ਦੀ ਜਿਹੜੀ ਕਿ ਕਹਿ ਸਕਦੇ ਹਾਂ ਸਾਡੇ ਸਿਰ ਦਾ ਤਾਜ ਨੇ। ਪਰ ਇਹਨਾਂ ਦੇ ਖਿਲਾਫ ਜਿਹੜੀ ਕਿ ਤੁਸੀਂ ਮੁਹਿੰਮ ਰਚੀ ਹੈ ਅੰਦਰੋਂ ਅੰਦਰੀ, ਮੈਂ ਤਾਂ ਪਹਿਲਾਂ ਦੱਸ ਚੁੱਕਿਆ ਆਪਣੇ ਹੀ ਚੈਨਲ ਤੇ ਵੀ ਭਾਈ ਇਹ ਨਾਲ ਨਾਲ ਸਰਕਾਰਾਂ ਦੇ ਨਾਲ ਜੁੜ ਜਾਂਦਾ ਮੁੱਦਾ ਵੀ ਜਿਵੇਂ ਕਿਤੇ ਨਾ ਕਿਤੇ ਕੰਗਣਾ ਨੂੰ ਵੀ ਵਰਤਿਆ ਜਾ ਰਿਹਾ। ਪਰ ਕੰਗਣਾ ਨੂੰ ਵੀ, ਬੇਅਕਲ ਕੰਗਣਾ ਜਿਹੜਾ ਕਿ ਇਹਨਾਂ ਦੇ ਝਾਂਸੇ ਦੇ ਵਿੱਚ ਆਉਂਦੀ ਹੈ, ਨਾਲੇ ਥੱਪੜ ਖਾਂਦੀ ਹੈ, ਫੇਰ ਵੀ ਨਹੀਂ ਸੁਧਰਦੀ। ਪਰ ਸਾਡੇ ਪੰਜਾਬ ਦੇ ਵਿੱਚ ਜੇਕਰ ਫਿਲਮ ਲੱਗੂਗੀ ਤਾਂ ਇਹਦਾ ਵੱਡੇ ਪੱਧਰ ਤੇ ਪਹਿਲਾਂ ਹੀ ਵਿਰੋਧ ਹੋ ਚੁੱਕਿਆ ਤੇ ਹੋ ਵੀ ਰਿਹਾ ਤੇ ਅੱਜ ਵੀ ਕਰ ਰਹੇ ਹਾਂ ਅਸੀਂ ਵੀ ਜੇਕਰ ਸਾਡੇ ਪੰਜਾਬ ਦੇ ਵਿੱਚ ਇਹ ਫਿਲਮ ਲੱਗੂਗੀ ਤਾਂ Kangana Ranaut ਦਾ ਜਿੱਥੇ ਵੀ ਘਰ ਹੈ ਤਾਂ ਉੱਥੇ ਇਹ ਹਿਸਾਬ ਲਾ ਲਿਓ, ਕੰਗਣਾ ਤੁਹਾਨੂੰ ਨਹੀਂ ਥਿਆਉਣੀ, ਕਿਉਂਕਿ ਪੰਜਾਬ ਦੇ ਵਿੱਚ ਮੂਵਮੈਂਟ ਹੋਣਾ ਪੱਕਾ ਹੀ ਹੈ। ਅਗਰ ਪੰਜਾਬ ਦੇ ਵਿੱਚ ਮੂਵਮੈਂਟ ਹੁੰਦੀ ਆ, ਮੈਂ ਕਹਿੰਦਾ ਵੀ ਉਹੀ ਮਾਹੌਲ ਫੇਰ ਹੋ ਜਾਣਾ ਜਿਵੇਂ ਕਿ 1984 ਵਾਲਾ ਹੋ ਗਿਆ ਸੀ। ਕਿਉਂਕਿ ਬਾਈ ਫਿਰ ਅਗਲਾ ਕਹਿ ਦਿੰਦਾ ਜੀ ਹਿੰਦੂ ਤੇ ਸਿੱਖਾਂ ਦੀ ਲੜਾਈ ਚੱਲ ਪਈ। ਚੱਲੇ ਕਿਉਂ ਨਾ? ਤੁਸੀਂ ਦੇਖੋ ਹੁਣ ਵੀ ਅੰਦਰੋਂ ਅੰਦਰੀ ਫਿਲਮਾਂ ਚਲੋ ਹੋਰ ਵੀ ਬਣਾ ਸਕਦਾ ਹੁੰਦਾ ਬੰਦਾ, ਪਰ ਬਾਈ ਸਿੱਖਾਂ ਦੇ ਉੱਤੇ ਆਧਾਰਿਤ ਜਿਹੜੀ ਸਟੋਰੀ ਕੀਤੀ ਹੈ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਨੀਵਾਂ ਦਿਖਾਇਆ ਗਿਆ, ਇਹਦੀ ਆਪ ਦੀ ਜਿਹੜੀ ਛਵੀ ਹੈ ਉਹਦੇ ਤੇ ਯਾਨੀ ਹਾਵੀ ਦਿਖਾਈ ਗਈ ਹੈ। ਪਰ ਹੁਣ ਅਸੀਂ ਇਸ ਗੱਲ ਨੂੰ ਕਦੇ ਵੀ ਸਵੀਕਾਰ ਨਹੀਂ ਕਰਾਂਗੇ ਵੀ ਸਾਡੇ ਪੰਜਾਬ ਦੇ ਵਿੱਚ ਇਹ ਫਿਲਮ ਲੱਗੇ। ਅਸੀਂ ਪੰਜਾਬੀ ਆ, ਅਸੀਂ ਉਸ ਗੁਰੂ ਪੀਰਾਂ ਦੀ ਧਰਤੀ ਦੇ ਉੱਤੋਂ ਜਨਮੇ ਆ, ਉੱਥੋਂ ਪੈਦਾ ਹੋਏ ਆ ਜਿੱਥੇ ਸਾਡੇ ਯੋਧਿਆਂ ਦਾ ਖੂਨ ਡੁੱਲਿਆ। ਅਸੀਂ ਇਸ ਗੱਲ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਜੇਕਰ ਸਾਡੇ ਪੰਜਾਬ ਦੇ ਵਿੱਚ, ਮੈਂ ਤਾਂ ਇੱਥੋਂ ਤੱਕ ਕਹੂੰਗਾ ਵੀ ਜਿਹੜੇ ਟ੍ਰੇਲਰ ਨੇ, ਚਲੋ ਠੀਕ ਆ YouTube ਤੇ ਪਾ ਦਿੰਦੀ ਹੈ ਦੁਨੀਆ, ਟ੍ਰੇਲਰਾਂ ਤੇ ਵੀ ਬੈਨ ਲੱਗਣਾ ਚਾਹੀਦਾ ਇਹਦੇ ਤੇ ਵੀ। ਹਾਲਾਂਕਿ ਫਿਲਮ ਲੱਗਣਾ ਤਾਂ ਦੂਰ, ਇਸ ਤੇ ਹੁਣੀ ਵਿਰੋਧ ਡਟ ਕੇ ਕਰਨਾ ਚਾਹੀਦਾ ਹਰ ਇੱਕ ਪੰਜਾਬੀ ਨੂੰ, ਕਿਉਂਕਿ ਇਸ ਨੇ ਉਸ ਥੱਪੜ ਦਾ ਬਦਲਾ ਕੱਢਿਆ। ਕਢਵਾਇਆ ਕਿਹਨੇ ਹੈ? ਸਰਕਾਰਾਂ ਨੇ। ਗੱਲ ਕਿੱਥੇ ਆ ਕੇ ਖਤਮ ਹੋ ਜਾਂਦੀ ਹੈ? ਭਾਈ ਅੰਮ੍ਰਿਤਪਾਲ ਤੇ। ਅੰਮ੍ਰਿਤਪਾਲ ਚੱਲਿਆ ਸਿੰਘਾਂ ਦੇ ਰਾਹ ਤੇ, ਜਿਹੜਾ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਮੁਹਿੰਮ ਹੀ ਸੀ ਉਹ ਵੀ, ਤਾਂ ਉਹਨਾਂ ਦੇ ਰਾਹ ਤੇ ਉਹੀ ਬਾਣਾ, ਉਹੀ ਰੂਪ, ਤਾਂ ਉਸ ਨੂੰ ਵੇਖਦੇ ਹੋਇਆਂ ਸਰਕਾਰਾਂ ਨੇ ਸੋਚਿਆ ਵੀ ਆਪਾਂ Kangana Ranaut ਤੋਂ ਬਣਵਾ ਕੇ ਇੱਕ ਫਿਲਮ ਸਿੰਘਾਂ ਦਾ ਧਿਆਨ ਭਟਕਾ ਦਿਆਂਗੇ। ਕੋਈ ਗੱਲ ਨਹੀਂ, ਕਰਵਾਓ, ਕੀ ਕਰਵਾਉਨੇ ਆ। ਅਸੀਂ ਨੌਜਵਾਨ ਮਰੇ ਨਹੀਂ ਹੈਗੇ, ਸਾਡਾ ਜ਼ਮੀਰ ਨਹੀਂ ਮਰਿਆ। ਅਸੀਂ ਪੰਜਾਬ ਦੀ ਉਹ ਧਰਤੀ ਦੇ ਨੌਜਵਾਨ ਆ ਜਿੱਥੋਂ ਸਾਡੇ ਸੂਰਵੀਰਾਂ ਨੇ ਇੰਨੀਆਂ ਇੰਨੀਆਂ ਕੁਰਬਾਨੀਆਂ ਦੇਤੀਆਂ, ਤੇ ਤੇਰੇ ਵਰਗੀ ਜਿਹੜੀ 2 ਟਕੇ ਦੀ ਔਰਤ ਸਾਡੇ ਪੰਜਾਬ ਦੇ ਲਈ ਐਸੇ ਮਾੜੇ ਖਿਆਲ ਰੱਖਣ ਵਾਲੀ, ਤੇਰਾ ਸੋਧਾ ਪੱਕੇ ਤੌਰ ਤੇ ਲੱਗੂ ਜੇਕਰ ਫਿਲਮ ਲੱਗੀ। ਇੱਧਰ ਫਿਲਮ ਲੱਗੂਗੀ ਤਾਂ ਤੇਰੇ ਇੱਥੇ ਸੋਧਾ ਲੱਗਣਾ ਤੈਅ ਹੈ, ਪੱਕੀ ਗੱਲ ਹੈ, ਅੱਜ ਮੇਰੀ ਲਿਖ ਲਿਓ ਗੱਲ। ਕਿਉਂਕਿ ਪੰਜਾਬ ਦੇ ਵਿੱਚ ਜੇ ਫਿਲਮ ਲੱਗਦੀ ਆ ਤਾਂ ਮਾਹੌਲ ਐਸਾ ਹੋ ਜਾਣਾ ਜਿਵੇਂ ਕਿ ਕਰਫਿਊ ਲੱਗਣ ਦੇ, ਮੈਂ ਕਹਿੰਦਾ ਵੀ ਇੱਕ ਤਰ੍ਹਾਂ ਦੇ ਮੰਜ਼ਰ ਬਣ ਜਾਣੇ ਆ, ਕਿਉਂਕਿ ਬਾਈ ਉਦੋਂ ਫਿਰ ਜਾਤੀਵਾਦ ਉੱਠੂ। ਇੰਨਾ ਹਿਸਾਬ ਲਾ ਲਿਓ। ਹੁਣ ਮੇਰੀ ਰਿਕਾਰਡ ਕਰ ਲਿਓ ਬੇਸ਼ੱਕ ਦੀ ਗੱਲ, ਫਿਰ ਚਲਾ ਦੇ ਕੋਈ ਬੰਦਾ, ਫਿਰ ਵੀ ਦੇਖ ਲਿਓ, ਤੁਸੀਂ ਇਹ ਗੱਲ ਨੂੰ ਰਿਕਾਰਡ ਕਰਕੇ ਰੱਖ ਸਕਦੇ ਹੋ ਵੀ ਜੇਕਰ ਪੰਜਾਬ ਦੇ ਵਿੱਚ ਫਿਲਮ ਲੱਗਦੀ ਹੈ, ਮਾਹੌਲ ਐਸਾ ਹੀ ਹੋਣਾ ਵੀ ਭਾਈ ਐਮਰਜੈਂਸੀ ਵਾਲੇ, ਜਿਵੇਂ ਕਿ ਫਿਲਮ ਦਾ ਨਾਮ ਵੀ ਐਮਰਜੈਂਸੀ ਹੈ। ਹੁਣ ਤੁਸੀਂ ਇੰਨਾ ਹਿਸਾਬ ਲਾ ਲਓ ਵੀ ਬੇਹੱਦ ਜ਼ਿਆਦਾ ਖੌਫਨਾਕ ਮੰਜ਼ਰ ਹੋਣਗੇ, ਕਰਫਿਊ ਦਾ ਮਾਹੌਲ ਬਣ ਜਾਣਾ, ਐਮਰਜੈਂਸੀਆਂ ਲੱਗਣਗੀਆਂ, ਕਿਉਂਕਿ ਜਾਤੀਵਾਦ ਖੜਾ ਹੋ ਜਾਣਾ। ਫਿਰ ਗੱਲ ਕਿੱਥੇ ਆ ਕੇ ਜੁੜ ਜਾਂਦੀ ਹੈ? ਅਗਲਾ ਕਹੂਗਾ ਯਾਰ ਹਿੰਦੂ ਤੇ ਸਿੱਖਾਂ ਦੀ ਲੜਾਈ ਚੱਲ ਪਈ, ਤੇ ਕੰਗਣਾ ਨੂੰ ਸ਼ਰਮ ਨਹੀਂ ਆਉਂਦੀ ਵੀ ਚਲੋ ਗਲਤੀ ਕੀਤੀ ਦਾ ਅਹਿਸਾਸ ਤੈਨੂੰ ਹਲੇ ਤੱਕ ਵੀ ਨਹੀਂ ਹੋਇਆ ਜਿਹੜਾ ਥੱਪੜ ਵੱਜਿਆ ਸੀ। ਪਰ ਮੈਂ ਸਾਡੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ, ਜਿੰਨੇ ਸਾਡੇ ਪੰਜਾਬ ਦੇ ਤੁਸੀਂ ਵਾਸੀ ਹੋ, ਵੈਸੇ ਤਾਂ ਸਾਡੇ ਭਰਾ ਬਾਹਰ ਦੇ ਵੀ ਬਹੁਤ ਮਦਦ ਕਰਦੇ ਇਹਨਾਂ ਗੱਲਾਂ ਦੇ ਵਿੱਚ, ਮੁੱਦਿਆਂ ਤੇ, ਹਰਿਆਣੇ ਚੋਂ ਵੀ, ਹੋਰ ਵੀ ਕਈ ਸਟੇਟਾਂ ਨੇ। ਪਰ ਮੈਂ ਕਹਿਣਾ ਚਾਹੁੰਦਾ ਵੀ ਜਿੰਨੇ ਤੁਸੀਂ ਸਾਡੇ ਭੈਣ ਭਰਾ ਪੰਜਾਬ ਦੇ ਪ੍ਰਤੀ ਪਿਆਰ ਕਰਦੇ ਹੋ, ਇਸ ਫਿਲਮ ਦਾ ਵਿਰੋਧ ਆਪਾਂ ਸਾਰਿਆਂ ਨੇ ਕਰਨਾ, ਕਿਉਂਕਿ ਇਹ ਮੁੱਦਾ ਕੱਲੇ ਕਿਸੇ ਬੰਦੇ ਦਾ ਨਹੀਂ ਹੈਗਾ, ਕਿਸੇ ਕੱਲੇ ਹੋਰ ਮਤਲਬ ਜਾਤ ਪਾਤ ਦੀ ਗੱਲ ਨਹੀਂ ਹੈਗੀ ਇਹਦੇ ਵਿੱਚ। ਗੱਲ ਕਿੱਥੇ ਆ ਜਾਂਦੀ ਹੈ? ਪੰਥ ਤੇ। ਪੰਥ ਦੇ ਵਿੱਚ ਬਹੁਤ ਹੀ ਬਰਾਦਰੀਆਂ ਵੀ ਆ ਜਾਂਦੀਆਂ, ਜੇਕਰ ਗੱਲ ਕਰੀਏ ਤਾਂ ਬਹੁਤ ਹੀ ਯਾਨੀ ਸਾਡੇ ਲੋਕ ਆ ਜਾਂਦੇ ਨੇ। ਇਸ ਚੀਜ਼ ਦਾ ਡਟ ਕੇ ਆਪਾਂ ਨੇ ਵਿਰੋਧ ਕਰਨਾ। ਇਹ ਜਿਹੜੀ Kangana Ranaut ਹੈ, ਇਹਦਾ ਦਿਮਾਗ ਹੋ ਰਿਹਾ ਖਰਾਬ, ਛਿੱਤਰਾਂ ਦੀ ਲੋੜ ਪੈ ਗਈ ਆ ਉਹਨੂੰ ਹੁਣ ਦੁਬਾਰਾ ਤੋਂ ਫਿਰ, ਜਿਹੜੇ ਕਿ ਉਹਨੂੰ ਕੁਝ ਸਮੇਂ ਤੋਂ ਬਾਅਦ ਮਿਲ ਜਾਣੇ ਕਿਸੇ ਨਾ ਕਿਸੇ ਸਿੰਘ ਦੁਆਰਾ ਤੇ ਜਾਂ ਫਿਰ ਕਿਸੇ ਸਿੰਘਣੀ ਦੁਆਰਾ। ਤਾਂ ਹੁਣ ਮੇਰੀ ਅਪੀਲ ਆ ਸਾਡੇ ਪੰਜਾਬ ਦੇ ਜਿੰਨੇ ਭੈਣ ਭਰਾ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਕਿ ਅਸੀਂ ਚੰਦਰੀ ਔਰਤ ਨੇ ਜਿਹੜੀ ਇਹ ਰਚੀ ਕਹਾਣੀ, ਇਸ ਨੂੰ ਆਪਾਂ ਇਹਦਾ ਪਰਦਾ ਫਾਸ਼ ਕਰ ਪਾਈਏ। ਤਾਂ ਪੂਰੇ ਪੰਜਾਬ ਦੇ ਵਿੱਚ ਇਹ ਮੈਸੇਜ ਜਾਣਾ ਚਾਹੀਦਾ ਕਿ ਇਹ ਫਿਲਮ ਸਾਡੇ ਪੰਜਾਬ 'ਚ ਆਪਾਂ ਨਹੀਂ ਲੱਗਣ ਦੇਣੀ, ਕਿਉਂਕਿ ਆਪਣੇ ਕੌਮ ਦੇ ਖਿਲਾਫ, ਆਪਣੀ ਪੰਥ ਦੇ ਖਿਲਾਫ, ਆਪਣੀ ਸਿੱਖੀ ਦੇ ਖਿਲਾਫ ਇਹ ਮੁਹਿੰਮ ਚੱਕੀ ਗਈ ਹੈ ਕੰਗਣਾ ਦੁਆਰਾ, ਕਰਵਾਇਆ ਸਰਕਾਰਾਂ ਨੇ ਹੈ। ਪਰ ਹੁਣ ਤੁਹਾਨੂੰ ਮੇਰੀ ਇਹੀ ਅਪੀਲ ਆ ਵੀ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਦੇ ਰਹਿਣਾ, ਅੱਗੇ ਦੀ ਅੱਗੇ ਗਰੁੱਪਾਂ ਦੇ ਵਿੱਚ ਫੈਲਾ ਦੇਣਾ ਮੇਰਾ ਵੀਰ, ਤਾਂ ਕਿ ਆਪਣੇ ਲੋਕਾਂ ਦੇ ਪ੍ਰਤੀ ਗਾਹਾਂ ਮੈਸੇਜ ਜਾਵੇ। ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ ਜੀ। ਧੰਨਵਾਦ।